ਹੋਰ ਹੋਵੇ ਤੇ ਵਿੱਚੋਂ ਹੋਰ ਹੋਵੇ ਤਾਂ ਵੀ ਸੁਣਾ ਸਕਣਾ ਹੈ, ਪਰ ਸੁਰ ਉਨੀ ਦੇਰ ਤੱਕ ਸੁਣਾਈ ਨਹੀਂ ਜਾਂਦੀ ਜਿੰਨੀ ਦੇਰ ਤੱਕ ਅੰਦਰ ਵੀ ਉਹ ਹੋਵੇ ਤੇ ਬਾਹਰ ਵੀ ਉਹ ਨਾ ਹੋਵੇ। ਸਾਡੀ ਸਿੱਧੀ ਯਿਸੂ ਨਾਲ ਗੱਲ ਏ।
ਸਾਡੀ ਸਿੱਧੀ ਯਿਸੂ ਨਾਲ ਗੱਲ ਏ, ਸਾਡੀ ਸਿੱਧੀ ਯਿਸੂ ਨਾਲ ਗੱਲ ਏ, ਸਾਡੀ ਸਿੱਧੀ ਯਿਸੂ ਨਾਲ ਗੱਲ ਏ, ਸਾਡੀ ਸਿੱਧੀ ਯਿਸੂ ਨਾਲ ਗੱਲ ਏ।
ਆਪਣੀ ਗੱਲ ਕਰਨ ਲੱਗਾ, ਆਪਣੀ ਗੱਲ ਕਰਨ ਲੱਗਾ। मुझे यकीन है मैं बहरे कुलज़म से भी गुजर जाऊंगा। ਸਾਡੀ
ਸਿੱਧੀ ਯਿਸੂ ਨਾਲ ਗੱਲ ਏ, ਸਾਡੀ ਸਿੱਧੀ ਯਿਸੂ ਨਾਲ ਗੱਲ ਏ, ਸਾਡੀ ਸਿੱਧੀ ਯਿਸੂ ਨਾਲ ਗੱਲ ਏ, ਸਾਡੀ ਸਿੱਧੀ ਯਿਸੂ ਨਾਲ ਗੱਲ ਏ, ਸਾਡੀ ਸਿੱਧੀ ਯਿਸੂ ਨਾਲ ਗੱਲ ਏ।
ਦੋ ਜੱਗ ਦਾ ਸਾਡਾ ਮਾਲਿਕ ਰਸੂਲ ਹੈ।
ਦੋ ਜੱਗ ਦਾ ਸਾਡਾ ਮਾਲਿਕ ਰਸੂਲ ਏ, ਦੋ ਜੱਗ ਦਾ ਸਾਡਾ ਮਾਲਿਕ ਰਸੂਲ ਏ, ਦੋ ਜੱਗ ਦਾ ਸਾਡਾ ਮਾਲਿਕ ਰਸੂਲ ਏ।
ਸਾਰੀ ਦੁਨੀਆ ਰੱਬ ਦੇ ਕੋਲ ਗਈ, ਕਹਿੰਦੀ ਬਾਰਿਸ਼ ਕਿਉਂ ਨਹੀਂ ਹੋਣ ਡਈ? ਆਂਦਾ ਕੁੰਜੀਆਂ ਮੇਰੇ ਕੋਲ ਹੈ ਨਹੀਂ ਐ। ਕੁੰਜੀਆਂ ਕਿਹਦੇ ਕੋਲ ਨੇ? ਦੋ ਜੱਗ ਦਾ ਸਾਡਾ ਮਾਲਿਕ ਰਸੂਲ ਹੈ।
ਦੋ ਜੱਗ ਦਾ ਸਾਡਾ ਮਾਲਿਕ ਰਸੂਲ ਏ।
ਇਹਦੇ ਬਿਨਾਂ ਹੋਰ ਵੱਲ ਤੱਕਣਾ ਫਿਜ਼ੂਲ ਹੈ।
ਇਹਦੇ ਬਿਨਾਂ ਹੋਰ ਵੱਲ ਤੱਕਣਾ ਫਜ਼ੂਲ ਏ, ਇਹਦੇ ਬਿਨਾਂ ਹੋਰ ਵੱਲ ਤੱਕਣਾ ਫਜ਼ੂਲ ਏ।
ਇਹਨਾਂ ਪੰਜਾਂ ਦੇ ਵਸੀਲੇ ਨਾਲ ਸਿਰ ਤੋਂ,
ਇਹਨਾਂ ਪੰਜਾਂ ਦੇ ਵਸੀਲੇ ਨਾਲ ਸਿਰ ਤੋਂ, ਇਹਨਾਂ ਪੰਜਾਂ ਦੇ ਵਸੀਲੇ ਨਾਲ ਸਿਰ ਤੋਂ,
ਇਹਨਾਂ ਪੰਜਾਂ ਦੇ ਵਸੀਲੇ ਨਾਲ ਸਿਰ ਤੋਂ। ਇਹਨਾਂ ਪੰਜਾਂ ਦੇ ਪੰਜ ਕਿਹੜੇ ਕਿਹੜੇ ਨੇ? ਇੱਕ ਬਾਪ, ਇੱਕ ਬੇਟਾ, ਇੱਕ ਪਾਕ ਰੂਹ, ਇੱਕ ਨਬੀ ਤੇ ਇੱਕ ਸੰਗਤ। ਇਹਨਾਂ ਪੰਜਾਂ ਦੇ ਵਸੀਲੇ ਨਾਲ ਸਿਰ ਤੋਂ,
ਇਹਨਾਂ ਪੰਜਾਂ ਦੇ ਵਸੀਲੇ ਨਾਲ ਸਿਰ ਤੋਂ, ਇਹਨਾਂ ਪੰਜਾਂ ਦੇ ਵਸੀਲੇ ਨਾਲ ਸਿਰ ਤੋਂ
ਦੁੱਖ ਜਾਂਦਾ ਟੱਲੇ। ਸਾਡੀ
ਸਿੱਧੀ ਯਿਸੂ ਨਾਲ ਗੱਲ ਏ, ਸਾਡੀ ਸਿੱਧੀ ਯਿਸੂ ਨਾਲ ਗੱਲ ਏ, ਸਾਡੀ ਸਿੱਧੀ ਯਿਸੂ ਨਾਲ ਗੱਲ। ਓ ਇਹਨਾਂ ਪੰਜਾਂ ਦੇ ਵਸੀਲੇ ਨਾਲ ਸਿਰ ਤੋਂ, ਓ ਇਹਨਾਂ ਪੰਜਾਂ ਦੇ ਵਸੀਲੇ ਨਾਲ ਸਿਰ ਤੋਂ, ਸਿਰ ਤੋਂ, ਇਹਨਾਂ ਪੰਜਾਂ ਦੇ ਵਸੀਲੇ ਨਾਲ ਸਿਰ ਤੋਂ, ਓ ਇਹਨਾਂ ਪੰਜਾਂ ਦੇ ਵਸੀਲੇ ਨਾਲ ਸਿਰ ਤੋਂ ਦੁੱਖ ਜਾਂਦਾ ਟੱਲੇ।
ਸਾਡੀ ਸਿੱਧੀ ਯਿਸੂ ਨਾਲ ਗੱਲ ਏ।
ਸਾਡੀ ਸਿੱਧੀ ਯਿਸੂ ਨਾਲ ਗੱਲ ਏ, ਸਾਡੀ ਸਿੱਧੀ ਯਿਸੂ ਨਾਲ ਗੱਲ ਏ, ਸਿੱਧੀ ਯਿਸੂ ਨਾਲ ਗੱਲ ਏ।
ਜੱਗ ਦੇ ਲੋਕਾਂ ਜਦੋਂ ਸਾਨੂੰ ਆ ਕੇ ਪੁੱਛਣਾ,
ਜੱਗ ਦੇ ਲੋਕਾਂ ਜਦੋਂ ਸਾਨੂੰ ਆ ਕੇ ਪੁੱਛਣਾ, ਜੱਗ ਦੇ ਲੋਕਾਂ ਜਦੋਂ ਸਾਨੂੰ ਆ ਕੇ ਪੁੱਛਣਾ,
ਉਹਨਾਂ ਨੇ ਪੁੱਛਣਾ ਕਿਉਂ ਆ ਕੇ? ਜੱਗ ਦੇ ਲੋਕਾਂ ਉਹਨਾਂ ਨੇ ਕਹਿਣਾ ਜਿਸ ਵੀ ਹਾਲ 'ਚ ਵੇਖੀਏ ਇਹਨਾਂ ਦੇ ਚਿਹਰੇ ਤੇ ਨੂਰ ਹੁੰਦਾ ਹੈ, ਨੂਰ ਹੁੰਦਾ ਹੈ। ਦੁੱਖ 'ਚ ਹੋਣ ਤੇ ਚਿਹਰਾ ਵੀ ਮੁਰਝਾਇਆ ਹੋਏ, ਉਹ ਰੱਬ ਦਾ ਨਹੀਂ ਹੁੰਦਾ, ਉਹ ਰੱਬ ਦਾ ਨਹੀਂ ਹੁੰਦਾ। ਮਾਈਂਡ 'ਚ ਰੱਖੀ, ਰੱਬ ਦਾ ਨਹੀਂ ਹੁੰਦਾ ਉਹ।
ਲੋਕਾਂ ਨੇ ਪੁੱਛਣਾ ਆ ਕਿ ਇਹ ਕਿਹੜੇ ਲੋਕ ਨੇ ਜਿਹੜੇ ਹਰ ਮੌਸਮ 'ਚ ਇੱਕੋ ਜਿਹੇ ਰਹਿੰਦੇ ਨੇ, ਦੁੱਖ 'ਚ ਹੋਣ, ਸੁੱਖ 'ਚ ਹੋਣ, ਅਜ਼ਮਾਇਸ਼ਾਂ 'ਚ ਹੋਣ, ਮੁਸ਼ਕਲਾਂ 'ਚ ਹੋਣ। ਜੱਗ ਦਿਆਂ ਲੋਕਾਂ ਜਦੋਂ ਸਾਨੂੰ ਆ ਕੇ ਪੁੱਛਣਾ,
ਜੱਗ ਦਿਆਂ ਲੋਕਾਂ ਜਦੋਂ ਸਾਨੂੰ ਆ ਕੇ ਪੁੱਛਣਾ, ਜੱਗ ਦਿਆਂ ਲੋਕਾਂ ਜਦੋਂ ਸਾਨੂੰ ਆ ਕੇ ਪੁੱਛਣਾ,
ਚੁੱਪ ਰਹਿਣਾ ਉੱਥੇ ਅਸਾਂ ਕੁਝ ਵੀ ਨਹੀਂ ਦੱਸਣਾ।
ਚੁੱਪ ਰਹਿਣਾ ਉੱਥੇ ਅਸਾਂ ਕੁਝ ਵੀ ਨਹੀਂ ਦੱਸਣਾ।
ਜੱਗ ਦਿਆਂ ਲੋਕਾਂ ਜਦੋਂ ਸਾਨੂੰ ਆ ਕੇ ਪੁੱਛਣਾ,
ਜੱਗ ਦਿਆਂ ਲੋਕਾਂ ਜਦੋਂ ਸਾਨੂੰ ਆ ਕੇ ਪੁੱਛਣਾ,
ਚੁੱਪ ਰਹਿਣਾ ਉੱਥੇ ਅਸਾਂ ਕੁਝ ਵੀ ਨਹੀਂ ਦੱਸਣਾ।
ਚੁੱਪ ਰਹਿਣਾ ਉੱਥੇ ਅਸਾਂ ਕੁਝ ਵੀ ਨਹੀਂ ਦੱਸਣਾ।
ਅਸਾਂ ਅੱਖੀਆਂ ਦੇ ਪਿਆਰ ਨਾਲ ਕਰਨਾ, ਉਹ ਅਸੀਂ
ਅੱਖੀਆਂ ਦੇ ਪਿਆਰ ਨਾਲ ਕਰਨਾ, ਅਸੀਂ ਅੱਖੀਆਂ ਦੇ ਪਿਆਰ ਨਾਲ ਕਰਨਾ।
ਇਸ਼ਾਰਾ ਯੇਸੂ ਵੱਲ
ਸਾਡੀ ਸਿੱਧੀ ਯਿਸੂ ਨਾਲ ਗੱਲ ਏ, ਸਾਡੀ ਸਿੱਧੀ ਯਿਸੂ ਨਾਲ ਗੱਲ। ਉਹ ਅਸੀਂ ਅੱਖੀਆਂ ਦੇ ਪਿਆਰ ਨਾਲ ਕਰਨਾ, ਅਸੀਂ ਅੱਖੀਆਂ ਦੇ ਪਿਆਰ ਨਾਲ ਕਰਨਾ, ਅਸੀਂ ਅੱਖੀਆਂ ਦੇ ਪਿਆਰ ਨਾਲ ਕਰਨਾ, ਅਸੀਂ ਅੱਖੀਆਂ ਦੇ ਪਿਆਰ।